ਮੈਮ, ਵੀਹ ਲੱਖ ਤੀਹ ਹਜ਼ਾਰ ਤੁਹਾਡੇ ਨਾਲ ਜਿਹੜੇ ਠੱਗੀ ਹੋਈ ਹੈ, ਕਿੱਦਾਂ ਹੋਈ ਹੈ ਤੇ ਕੀ ਰੀਜ਼ਨ ਬਣਿਆ?
ਤੇ ਇਹਨਾਂ ਨੇ ਮੈਨੂੰ ਦੋ ਤਿੰਨ ਤਰ੍ਹਾਂ ਦਾ ਯੂਕੇ ਦਾ ਵਰਕ ਪਰਮਿਟ ਦੱਸਿਆ। ਉਹਦੇ ਵਿੱਚ ਇਹਨਾਂ ਨੇ ਮੈਨੂੰ ਕਿਹਾ ਕਿ ਇਹ ਇਹਦੇ ਵਿੱਚ ਰਿਸਕ ਹੈ ਤੇ ਫਿਨਲੈਂਡ ਦਾ ਇਹਨਾਂ ਨੇ ਮੈਨੂੰ ਸੁਜੈਸਟ ਕੀਤਾ ਕਿ ਇਹ ਤੁਹਾਡੇ ਲਈ ਬੈਸਟ ਓਪਰਚੁਨਿਟੀ ਹੈ ਕਿ ਵਿਦ ਸਪਾਊਸ ਤੁਹਾਨੂੰ ਸੋਲਾਂ ਲੱਖ ਵਿੱਚ ਭੇਜ ਦਾਂਗੇ ਅਸੀਂ।
ਹੂੰ ਜੀ।
ਤੇ ਇਹਨਾਂ ਨੇ ਸਾਥੋਂ ਇੱਕ ਐਗਰੀਮੈਂਟ ਸਾਈਨ ਕਰਾਇਆ ਸੀ, ਉਹਦੇ ਵਿੱਚ ਇਹ ਵੀ ਲਿਖਿਆ ਹੋਇਆ ਸੀਗਾ ਕਿ ਅਗਰ ਅਸੀਂ ਵਿੱਚੋਂ ਆਪਦੇ ਪ੍ਰੋਸੈਸ ਰੋਕਦੇ ਹਾਂ ਤਾਂ ਅਸੀਂ ਪੰਜ ਲੱਖ ਇਹਨਾਂ ਨੂੰ ਦੇਣਾ ਹੋਊ। ਮੈਮ, ਅਸੀਂ ਸੱਤ ਸੱਤਵਾਂ ਗੇੜਾ ਆਇਆ ਅੱਜ ਸਾਡਾ,
ਵਾਰੀ ਪਹਿਲਾਂ ਆ ਗਏ।
ਹਾਂ।
ਅਸੀਂ ਫਿਰ ਵੀ ਅੱਕ ਕੇ ਹੁਣ ਧਰਨਾ ਹੀ ਲਾਉਣਾ ਪਿਆ ਜਦੋਂ ਇਹ ਸਾਨੂੰ ਕੋਈ ਰਾਹ ਹੀ ਨਹੀਂ ਦਿੰਦੇ ਸੀਗੇ।
ਜਦੋਂ
ਮੈਂ ਸੱਤਾਂ ਗੇੜਿਆਂ ਵਿੱਚ ਇਹਨਾਂ ਨਾਲ ਇਹੀ ਗੱਲ ਚੱਲੀ ਆ ਸਾਡੀ ਕਿ ਸਾਡੇ ਪੈਸੇ ਵਾਪਸ ਕਰ ਦਿੱਤੇ ਜਾਣ।
ਹੂੰ
ਇਹ ਪੈਸੇ ਵੀ ਅੱਧਿਆਂ ਨੂੰ ਹੀ ਮੰਨਦੇ ਆ ਕਿ ਅਸੀਂ ਇੰਨੇ ਦਸ ਲੱਖ ਤੋਂ ਵੱਧ ਕਹਿੰਦੇ ਅਸੀਂ ਦੇ ਨਹੀਂ ਸਕਦੇ, ਜਦੋਂ ਕਿ ਮੇਰੀ ਕਾਲਜ ਦੀ ਕੋਈ ਫੀਸ ਹੀ ਨਹੀਂ ਸੀ।
ਹਾਂ। ਹੂੰ
ਇਹਨਾਂ ਨੇ ਤੇਰਾਂ ਹਜ਼ਾਰ ਨੌ ਸੌ ਯੂਰੋ ਮੈਥੋਂ ਸਿਰਫ ਫੀਸ ਦਾ ਲਿਆ, ਤੇ ਜਦੋਂ ਕਿ ਮੇਰੀ ਫ੍ਰੀ ਆਫ ਕਾਸਟ ਸਟੱਡੀ ਸੀ। ਇਹਨਾਂ ਨੇ ਮੇਰਾ ਪਹਿਲਾਂ ਤਾਂ ਡੀ ਟਾਈਪ ਵੀਜ਼ਾ ਲਗਵਾਇਆ ਜੀ।
ਮੱਚ ਕੇ ਮਰ ਜਾਂਗੇ, ਤੇਲ ਪਾ ਲਾਂਗੇ ਜੀ, ਪਰ ਇਹਨਾਂ ਦੀ ਚੱਕਰ ਚੱਲਣ ਨਹੀਂ ਦਿੰਦੇ ਅਸੀਂ।
ਹੂੰ
ਹਾਂ, ਪੈਸੇ ਪੈਸੇ ਲੈ ਕੇ ਹਿੱਲਾਂਗੇ, ਚਾਹੇ ਸਾਡੇ ਇਹਨਾਂ ਦੀਆਂ ਗੱਡੀਆਂ ਦੇ ਮੂਹਰੇ ਪੈਣਾ ਪੈ ਜੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੇ। ਤੁਸੀਂ ਵੀ ਬਾਹਰ ਜਾਣਾ ਚਾਹ ਰਹੇ ਹੋ ਜਾਂ ਤੁਹਾਡੇ ਨਾਲ ਵੀ ਕੋਈ ਇਦਾਂ ਦਾ ਹਾਦਸਾ ਨਾ ਵਾਪਰ ਜੇ, ਤੇ ਅੱਜ ਦੀ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਅੱਜ ਸਾਡੇ ਨਾਲ ਇੱਕ ਲੇਡੀ ਮੌਜੂਦ ਆ ਜਿਹਦੇ ਨਾਲ ਜਿਹੜੀ ਹੈ ਵੀਹ ਲੱਖ ਤੀਹ ਹਜ਼ਾਰ ਦੀ ਜਿਹੜੀ ਹੈ ਠੱਗੀ ਕੀਤੀ ਗਈ ਹੈ ਏਜੰਟਾਂ ਵੱਲੋਂ, ਇਮੀਗ੍ਰੇਸ਼ਨ ਵੱਲੋਂ। ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਹੜੇ ਇਮੀਗ੍ਰੇਸ਼ਨ ਦਾ ਨਾਮ ਆ ਜਿਹਦੇ ਨਾ- ਅਹ ਜਿਹਦੇ ਤੁਹਾਡੇ ਨਾਲ ਇੰਨੀ ਵੱਡੀ ਠੱਗੀ ਹੋਈ ਹੈ?
Ma'am, scholars destiny.
Scholar destiny. Ma'am, ਵੀਹ ਲੱਖ ਤੀਹ ਹਜ਼ਾਰ ਤੁਹਾਡੇ ਨਾਲ ਜਿਹੜੇ ਠੱਗੀ ਹੋਈ ਹੈ, ਕਿੱਦਾਂ ਹੋਈ ਹੈ ਤੇ ਕੀ ਰੀਜ਼ਨ ਬਣਿਆ?
ਮੈਮ, ਮੈਂ ਇਹਨਾਂ ਕੋਲ ਆਪਣਾ ਯੂਕੇ ਦਾ ਵਰਕ ਪਰਮਿਟ ਲਈ ਆਈ ਸੀਗੀ ਵਿਦ ਸਪਾਊਸ, ਤੇ ਇਹਨਾਂ ਨੇ ਮੈਨੂੰ ਦੋ ਤਿੰਨ ਤਰ੍ਹਾਂ ਦਾ ਯੂਕੇ ਦਾ ਵਰਕ ਪਰਮਿਟ ਦੱਸਿਆ। ਉਹਦੇ ਵਿੱਚ ਇਹਨਾਂ ਨੇ ਮੈਨੂੰ ਕਿਹਾ ਕਿ ਇਹ ਇਹਦੇ ਵਿੱਚ ਰਿਸਕ ਹੈ ਤੇ ਫਿਨਲੈਂਡ ਦਾ ਇਹਨਾਂ ਨੇ ਮੈਨੂੰ ਸੁਜੈਸਟ ਕੀਤਾ ਕਿ ਇਹ ਤੁਹਾਡੇ ਲਈ ਬੈਸਟ ਓਪਰਚੁਨਿਟੀ ਹੈ ਕਿ ਵਿਦ ਸਪਾਊਸ ਤੁਹਾਨੂੰ ਸੋਲਾਂ ਲੱਖ ਵਿੱਚ ਭੇਜ ਦਾਂਗੇ ਅਸੀਂ।
ਹੂੰ ਜੀ।
ਤੇ ਉਸ ਤੋਂ ਬਾਅਦ ਜੀ ਅਸੀਂ ਆਪਦੀ ਫੈਮਿਲੀ ਨਾਲ ਡਿਸਕਸ ਕੀਤੀ ਤੇ ਚਲੋ ਵੀ ਸਾਨੂੰ ਸਹੀ ਲੱਗਿਆ, ਅਸੀਂ ਕਿਹਾ ਵੀ ਅਸੀਂ ਕਰ ਲਾਂਗੇ।
ਹੂੰ
ਤੇ ਇਹਨਾਂ ਨੇ ਸਾਥੋਂ ਇੱਕ ਐਗਰੀਮੈਂਟ ਸਾਈਨ ਕਰਾਇਆ ਸੀ, ਉਹਦੇ ਵਿੱਚ ਇਹ ਵੀ ਲਿਖਿਆ ਹੋਇਆ ਸੀਗਾ ਕਿ ਅਗਰ ਅਸੀਂ ਵਿੱਚੋਂ ਆਪਦੇ ਪ੍ਰੋਸੈਸ ਰੋਕਦੇ ਹਾਂ ਤਾਂ ਅਸੀਂ ਪੰਜ ਲੱਖ ਇਹਨਾਂ ਨੂੰ ਦੇਣਾ ਹੋਊ।
ਹੂੰ
ਤਾਂ ਅਸੀਂ ਤਾਂ ਪਹਿਲਾਂ ਹੀ ਫਸ ਗਏ ਸੀ। ਲਾਸਟ ਜਦੋਂ ਸਾਡਾ ਵੀਜ਼ਾ ਆ ਜਾਂਦਾ ਹੈ, ਇਹਨਾਂ ਨੇ ਸਾਥੋਂ ਵੀਹ ਲੱਖ ਰੁਪਏ ਦੀ ਮੰਗ ਕੀਤੀ ਤੇ ਅਸੀਂ ਤਾਂ ਸਾਨੂੰ ਦੇਣਾ ਹੀ ਸੀਗਾ ਨਾ, ਜਦੋਂ ਐਗਰੀਮੈਂਟ ਵੀ ਸਾਈਨ ਕੀਤਾ ਸੀਗਾ।
ਹੂੰ ਅੱਜ ਤੁਸੀਂ ਧਰਨਾ ਲਾ ਕੇ ਬੈਠੇ ਹੋ, ਕਿੰਨਾ ਟਾਈਮ ਹੋ ਗਿਆ ਤੁਸੀਂ ਧਰਨੇ ਲਾਉਂਦੇ ਹੋਏ ਨੇ ਕਿ ਅੱਜ ਪਹਿਲੇ ਦਿਨ ਹੀ ਆਏ ਹੋ?
ਸੱਤ ਸੱਤ ਵਾਰੀ ਪਹਿਲਾਂ ਆ ਗਏ ਜੀ।
ਅੱਜ ਪਹਿਲੇ ਦਿਨ ਮੈਮ ਅਸੀਂ ਸੱਤ ਸੱਤਵਾਂ ਗੇੜਾ ਆਇਆ ਅੱਜ ਸਾਡਾ, ਅਸੀਂ ਫਿਰ ਵੀ ਅੱਕ ਕੇ ਹੁਣ ਧਰਨਾ ਹੀ ਲਾਉਣਾ ਪਿਆ ਜਦੋਂ ਇਹ ਸਾਨੂੰ ਕੋਈ ਰਾਹ ਹੀ ਨਹੀਂ ਦਿੰਦੇ ਸੀਗੇ।
ਹਾਂ। ਜਦੋਂ ਤੁਸੀਂ ਇਹਨਾਂ ਕੋਲ ਆਉਂਦੇ ਹੋ, ਕੀ ਇਹਨਾਂ ਵੱਲੋਂ ਕਿਹਾ ਜਾਂਦਾ ਹੈ?
ਇਹ ਕਹਿ ਦਿੰਦੇ ਆ ਸਾਡਾ ਕਾਲਜ ਨੂੰ ਰਿਫੰਡ ਦੀ ਮੇਲ ਪਾਈ ਆ, ਜਦੋਂ ਕਾਲਜ ਫੀਸ ਵਾਪਸ ਕਰੂ ਤੁਹਾਨੂੰ ਮਿਲ ਜੂਗੀ।
ਓਕੇ, ਤੇ ਤੁਸੀਂ ਕਿਹਾ ਨਹੀਂ ਕਿ ਮੇਰੇ ਨਾਲ ਐਡਾ ਵੱਡਾ ਫਰੋਡ ਹੋਇਆ, ਤੇ ਤੁਸੀਂ ਉਹਨਾਂ ਤੁਹਾਨੂੰ ਤੁਹਾਡੇ ਵੱਲੋਂ ਉਹਨਾਂ ਨੂੰ ਕੋਈ ਅਪੀਲ ਕੀਤੀ ਗਈ ਹੈ ਕਿ ਪੈਸੇ ਮੇਰੇ ਰਿਫੰਡ ਕਰ ਦਿਓ ਜਾਂ ਕੁਝ ਇਸ ਤਰੀਕੇ ਦੇ?
ਹਾਂਜੀ ਮੈਮ, ਮੈਂ ਸੱਤ ਗੇੜੇ ਲਾਤੇ। ਮੈਂ ਸੱਤਾਂ ਗੇੜਿਆਂ ਵਿੱਚ ਇਹਨਾਂ ਨਾਲ ਇਹੀ ਗੱਲ ਚੱਲੀ ਆ ਸਾਡੀ ਕਿ ਸਾਡੇ ਪੈਸੇ ਵਾਪਸ ਕਰ ਦਿੱਤੇ ਜਾਣ।
ਹੂੰ
ਇਹ ਪੈਸੇ ਵੀ ਅੱਧਿਆਂ ਨੂੰ ਹੀ ਮੰਨਦੇ ਆ ਕਿ ਅਸੀਂ ਇੰਨੇ ਦਸ ਲੱਖ ਤੋਂ ਵੱਧ ਕਹਿੰਦੇ ਅਸੀਂ ਦੇ ਨਹੀਂ ਸਕਦੇ, ਜਦੋਂ ਕਿ ਮੇਰੀ ਕਾਲਜ ਦੀ ਕੋਈ ਫੀਸ ਹੀ ਨਹੀਂ ਸੀ।
ਹਾਂ। ਹੂੰ
ਇਹਨਾਂ ਨੇ ਤੇਰਾਂ ਹਜ਼ਾਰ ਨੌ ਸੌ ਯੂਰੋ ਮੈਥੋਂ ਸਿਰਫ ਫੀਸ ਦਾ ਲਿਆ ਤੇ ਉਸ ਤੋਂ ਬਾਅਦ ਫੰਡ ਵਗੈਰਾ ਅਸੀਂ ਸ਼ੋਅ ਕੀਤੇ ਆ, ਜਦੋਂ ਕਿ ਮੇਰੀ ਫ੍ਰੀ ਆਫ ਕਾਸਟ ਸਟੱਡੀ ਸੀ।
ਹੂੰ
ਇਹਨਾਂ ਨੇ ਮੇਰਾ ਪਹਿਲਾਂ ਤਾਂ ਡੀ ਟਾਈਪ ਵੀਜ਼ਾ ਲਗਵਾਇਆ ਜੀ ਪਾਸਪੋਰਟ 'ਤੇ, ਜੋ ਕਿ ਟੂਰਿਸਟ ਵੀਜ਼ਾ ਹੁੰਦਾ ਆ।
ਜੀ। ਜੀ।
ਤੇ ਉਸ ਤੋਂ ਬਾਅਦ ਸਾਨੂੰ ਇੱਕ ਟੈਂਪਰੇਰੀ ਰੈਜ਼ੀਡੈਂਸ ਪਰਮਿਟ ਮਿਲਿਆ ਸੀਗਾ ਤੇ ਉਹ ਇੱਕ ਈਅਰ ਤੱਕ ਹੀ ਵੈਲਿਡ ਸੀਗਾ। ਉਸ ਤੋਂ ਬਾਅਦ ਸਾਨੂੰ ਇਹਨਾਂ ਨੇ ਇੱਥੋਂ ਕਿਹਾ ਸੀਗਾ ਕਿ ਤੁਹਾਡਾ ਨੈਕਸਟ ਵਨ ਈਅਰ ਦਾ ਵਰਕ ਪਰਮਿਟ ਹੋਊਗਾ।
ਹੂੰ ਹੂੰ ਤੇ ਜਦੋਂ ਤੁਹਾਨੂੰ ਉਹਨਾਂ ਵੱਲੋਂ ਤੁਹਾਨੂੰ ਵੀਜ਼ਾ ਦਿੱਤਾ ਜਾਂਦਾ, ਤੁਸੀਂ ਬਾਹਰ ਜਾਂਦੇ ਹੋ, ਕਿੰਨੇ ਦਿਨ ਤੁਸੀਂ ਜਿਹੜੇ ਬਾਹਰ ਲਾ ਕੇ ਆਏ ਹੋ?
ਉਹ ਕੁਛ ਵੀ ਨਹੀਂ ਸੀਗਾ ਉੱਥੇ। ਮੈਮ, ਮੈਂ ਪੰਦਰਾਂ ਦਿਨ ਬਾਅਦ ਵਾਪਸ ਆ ਗਈ ਸੀਗੀ।
ਕਾਰਨ?
ਕਿਉਂਕਿ ਮੈਮ ਉੱਥੇ ਲੈਂਗੁਏਜ ਬੈਰੀਅਰ ਸੀਗਾ। ਸੈਕਿੰਡ ਕਿ ਸਾਨੂੰ ਪਤਾ ਲੱਗਿਆ ਕਿ ਜਿੰਨੇ ਸਾਥੋਂ ਇਹਨਾਂ ਨੇ ਪੈਸੇ ਲੈ ਲਏ, ਕਿ ਸਾਡੀ ਸਟੱਡੀ ਤਾਂ ਫ੍ਰੀ ਆਫ ਕੋਸਟ ਹੈ, ਅਤੇ ਜੋ ਇਹਨਾਂ ਨੇ ਸਾਨੂੰ ਕਾਲਜ ਦੱਸਿਆ ਉਹ ਕਾਲਜ ਵੀ ਨਹੀਂ ਸੀਗਾ, ਉਹ ਤਾਂ ਉੱਥੇ ਇੱਕ ਸਕੂਲ ਸੀਗਾ, ਉਹ ਨਾਮ ਦਾ ਕਾਲਜ ਵੀ ਨਹੀਂ ਸੀ ਜੋ ਇਹਨਾਂ ਨੇ ਦੱਸ ਕੇ ਭੇਜਿਆ ਸੀਗਾ।
ਹੂੰ ਹੂੰ ਜੀ।
ਸ
ਜਦੋਂ ਇਹ ਤੁਹਾਡੇ ਨਾਲ ਇੰਨੀ ਵੱਡੀ ਠੱਗੀ ਹੋਈ, ਐਡਾ ਵੱਡਾ ਫਰੋਡ ਹੋਇਆ, ਤੁਸੀਂ ਪਹਿਲਾਂ ਇਹਨਾਂ ਕੋਲ ਗਏ ਨਹੀਂ? ਤੁਸੀਂ ਅਪੀਲ ਨਹੀਂ ਕੀਤੀ ਕਿ ਕਿਸ ਤਰੀਕੇ ਨਾਲ ਤੁਹਾਡੇ ਨਾਲ ਠੱਗੀ ਹੋ ਰਹੀ ਹੈ, ਬਾਰ-ਬਾਰ ਤੁਹਾਡੇ ਤੋਂ ਰਕਮ ਜਿਹੜੀ ਹੈ ਮੰਗੀ ਜਾ ਰਹੀ ਹੈ, ਪਰ ਕਿਸੇ ਵੀ ਤਰੀਕੇ ਦੀ ਤੁਹਾਨੂੰ ਸਹੂਲਤ ਜਿਹੜੀ ਹੈ ਨਹੀਂ ਦਿੱਤੀ ਜਾ ਰਹੀ?
ਮੈਮ, ਮੈਂ ਇਹਨਾਂ ਨੂੰ ਉੱਥੋਂ ਹੀ ਕਾਲ ਕੀਤੀ ਸੀਗੀ।
ਹੂੰ
ਇਹਨਾਂ ਨੇ ਮੈਥੋਂ ਫੇਰ ਵੀ ਮੈਨੂੰ ਕੋਈ ਰਾਹ ਨਹੀਂ ਦਿੱਤਾ। ਕਹਿੰਦੇ ਤੁਸੀਂ ਪਹਿਲੇ ਹੀ ਹੋ ਜੋ ਇੱਦਾਂ ਕਰ ਰਹੇ ਹੋ, ਵੀ ਸਾ ਅਸੀਂ ਹੋਰ ਬੱਚੇ ਭੇਜੇ ਨੇਗੇ, ਕਿਸੇ ਨੇ ਨਹੀਂ ਕੀਤਾ।
ਹੂੰ
ਮੈਮ, ਮੈਂ ਪਹਿਲੀ ਹੋਈ ਸੀਗੀ ਜਿਨ੍ਹਾਂ ਇਹਨਾਂ ਨੇ ਫਿਨਲੈਂਡ ਦਾ ਮੇਰਾ ਪਹਿਲਾ ਹੀ ਵੀਜ਼ਾ ਲਗਵਾਇਆ ਸੀਗਾ।
ਤੇ ਸਵੇਰ ਦੇ ਕਿੰਨੇ ਵਜੇ ਦੇ ਤੁਸੀਂ ਇੱਥੇ ਬੈਠੇ ਹੋ?
ਅਸੀਂ ਗਿਆਰਾਂ ਵਜੇ ਦੇ ਬੈਠੇ ਹਾਂ।
ਅ, ਲਗਾਤਾਰ ਹੀ ਤੁਸੀਂ ਇੱਥੇ ਬੈਠੇ ਹੋ, ਨਾਰੇ ਲਾ ਰਹੇ ਹੋ, ਲੱਗ ਰਿਹਾ ਕਿ ਤੁਹਾਨੂੰ ਜਿਹੜਾ ਆ ਅ, ਜਿਹੜੇ ਜਿਸ ਜਿਹੜੀ ਤੁਹਾਡਾ ਫੰਡ ਆ ਵਾਪਸ ਆ ਜਾਊ?
ਅਸੀਂ ਲੈ ਕੇ ਜਾਵਾਂਗੇ ਜੀ, ਚਾਹੇ ਸਾਡਾ ਐਸੇ ਜਾਨ ਵੀ ਵਗ ਜੇ ਜੀ, ਅਸੀਂ ਪੈਸਾ ਨਹੀਂ ਛੱਡ ਕੇ ਜਾਂਦੇ ਇਹਦੇ ਨਾਲ।
ਹਾਂ,
ਹਾਂਜੀ, ਉਹ ਚਾਹੇ ਕੁਛ ਮਰਜ਼ੀ ਕਹਿਣ, ਠੱਗਾਂ ਦੀ ਤਾਂ ਕੋਈ ਬੋਲੀ ਨਹੀਂ ਹੁੰਦੀ ਜੀ।
ਪੈਸਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦਸ ਦਸ ਲੱਖ ਰੁਪਏ ਲੈ ਲਓ। ਹਾਂ ਹਾਂ
ਠੱਗ ਤਾਂ ਨਾਲੇ ਸਹੀ ਬੋਲਦੇ ਹੀ ਨਹੀਂ ਹੁੰਦਾ।
ਹਾਂ
ਇਹ ਧੁਰ ਤੱਕ ਠੱਗੀਆਂ ਮਾਰਦਾ ਇਹ ਨੇ, ਖਬਰਾਂ ਕਿੰਨੇ ਕੁ ਲੋਕਾਂ ਨੇ ਠੱਗੇ।
ਹਾਂ।
ਅਸੀਂ ਜਾਗਦੇ ਸੀ, ਅਸੀਂ ਆ ਗਏ ਇੱਥੇ।
ਕਿੱਥੋਂ ਕਿੱਥੋਂ ਆਏ ਹੋ ਤੁਸੀਂ?
ਅਸੀਂ ਬਰਨਾਲਾ ਸਾਈਡ ਤੋਂ ਆਏ ਆ ਜੀ।
ਤੁਸੀਂ ਵੀ ਬਰਨਾਲਾ ਤੋਂ ਹੀ ਹੋ।
ਹਾਂਜੀ।
ਤੁਸੀਂ ਸਪੈਸ਼ਲੀ ਇੱਥੇ ਵੀਜ਼ਾ ਜਿਹੜਾ ਲਵਾਇਆ, ਕਿਹਨਾਂ ਨੇ ਤੁਹਾਨੂੰ ਰੈਫਰੈਂਸ ਕੀਤਾ ਸੀ?
ਹਾਂਜੀ ਮੈਂ ਮੈਮ, ਮੇਰੇ ਰਿਲੇਟਿਵ ਸੀਗੇ, ਉਹ ਤਾਂ ਯੂਕੇ ਗਏ ਸੀਗੇ। ਅਸੀਂ ਮਤਲਬ ਉਹਨਾਂ ਨੇ ਰੈਫਰੈਂਸ ਵੀ ਨਹੀਂ ਸੀ ਸਾਨੂੰ ਕੀਤਾ, ਅਤੇ ਅਸੀਂ ਤਾਂ ਵੈਸੇ ਵੀ ਉਹਨਾਂ ਨੇ ਕਰਾਇਆ, ਚਲੋ ਉਹਨਾਂ ਦਾ ਯੂਕੇ ਦਾ ਸਹੀ ਸੀਗਾ, ਅਸੀਂ ਵੀ ਯੂਕੇ ਲਈ ਹੀ ਆਏ ਸੀਗੇ।
ਹੂੰ
ਇਹਨਾਂ ਨੇ ਫਿਰ ਸਾਨੂੰ ਯੂਕੇ ਦਾ ਕਿਹਾ ਕਿ ਰਿਸਕ ਆ ਇੱਦਾਂ, ਇਹਨਾਂ ਨੇ ਸਾਨੂੰ ਫਿਨਲੈਂਡ ਦਾ ਕੀਤਾ ਫਿਰ।
ਗਲਤ ਗਾਈਡ ਦਿੱਤਾ।
ਹਾਂਜੀ ਹਾਂਜੀ।
ਰੀਜ਼ਨ ਕੀ ਹੈ ਕਿ ਤੁਹਾਨੂੰ ਗਲਤ ਗਾਈਡੈਂਸ ਕਰਕੇ ਤੁਹਾਡੇ ਨਾਲ ਇੰਨੀ ਮੋਟੀ ਰਕਮ ਦੀ ਜਿਹੜੀ ਹੈ ਠੱਗੀ ਮਾਰੀ ਹੈ?
ਮੈਮ, ਅੱਜ ਕੱਲ੍ਹ ਏਜੰਟਾਂ ਦਾ ਕੰਮ ਹੀ ਠੱਗੀ ਮਾਰਨਾ, ਇਹ ਤਾਂ ਸਾਰਿਆਂ ਨੂੰ ਹੀ ਪਤਾ ਆ।
ਹੂੰ ਕੀ ਕਹਿ ਰਹੇ ਹੋ
ਇਹਦੇ 'ਚ ਪਤਾ ਗੱਲ ਕੀ ਆ ਮੈਡਮ?
ਜੀ?
ਪਹਿਲੀ ਗੱਲ ਤਾਂ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਆ ਕੇ ਸਾਡੀ ਗੱਲ ਸੁਣੀ ਆ, ਕਿਉਂਕਿ ਅਸੀਂ ਜਿਹੜੇ ਪਿੰਡਾਂ ਵਾਲੇ ਲੋਕ ਆ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਬੱਚਿਆਂ ਦੇ ਚਲੋ ਪਿਆ ਵੀ ਬਾਹਰ ਜਾਣਾ।
ਜੀ। ਜੀ। ਜੀ।
ਇਹਨਾਂ ਨੇ ਜਿਹੜੀ ਗਲਤ ਮਤਲਬ ਕਰਾਈ ਆ ਕਲਾਸਿੰਗ, ਮੰਨ ਲਓ ਸੁਪਨੇ ਦੂਜੇ ਦਿਖਾਏ ਨੇ, ਉਹ ਦੇਸ਼ ਦੇ ਵਿੱਚ ਅਸੀਂ ਕਹਿੰਦੇ ਆ ਵੀ ਜਿਹੜੀ ਲੈਂਗੁਏਜ ਉਹ ਬੋਲੀ ਜਾਂਦੀ ਆ, ਉਹਦੇ 'ਚ ਤਾਂ ਇਹ ਮਤਲਬ ਪੜ੍ਹ ਹੀ ਨਹੀਂ ਸਕਦੀ।
ਗਾਈਡੈਂਸ। ਹੂੰ ਬਿਲਕੁਲ।
ਤੇ ਜਿਹੜੇ ਸਾਡੇ ਨਾਲ ਇਹਨਾਂ ਨੇ ਸ਼ਰਤਾਂ ਕਰੀਆਂ ਸੀ, ਉਹਨਾਂ ਸ਼ਰਤਾਂ ਤੇ ਖਰੇ ਨਹੀਂ ਇਹ ਉਤਰੇ।
ਹੂੰ ਜੀ।
ਇਸ ਕਰਕੇ ਅਸੀਂ ਇੱਥੇ ਸਾਡਾ ਜਿਹੜਾ ਹੱਕ ਆ, ਜਮਹੂਰੀ ਹੱਕ, ਵੀ ਅਸੀਂ ਇੱਥੇ ਬੈਠੇ ਆ, ਇਹਨਾਂ ਨੂੰ ਅੰਦਰ ਕਰਿਆ ਪਿਆ ਸਾਡਾ, ਤਾਂ ਬੈਠੇ ਆ।
ਹੂੰ ਜੀ ਜੀ।
ਜਿੰਨਾ ਚਿਰ ਸਾਡੇ ਨਾਲ ਕੋਈ ਗੱਲ ਨਹੀਂ ਕਰਦੇ, ਉਹਨਾਂ ਚਿਰ ਸਾਡੇ ਚਾਹੇ ਦੋ ਦਿਨ ਲੱਗ ਜਾਣ, ਭੁੱਖੇ ਤਿਹਾਏ ਅਸੀਂ ਇੱਥੇ ਬੈਠਾਂਗੇ, ਕਿਉਂਕਿ ਅਸੀਂ ਜਿਹੜੇ ਪੈਸੇ ਆ ਬਹੁਤ ਔਖੇ ਇਕੱਠੇ ਕਰਕੇ ਦਿੱਤੇ ਆ।
ਹੂੰ ਜੀ। ਤੇ ਤੁਸੀਂ ਇੰਨੀ ਦੇਰ ਦੇ ਧਰਨਾ ਲਾ ਕੇ ਬੈਠੇ ਹੋ, ਉਹ ਥੱਲੇ ਤੋਂ ਕੋਈ ਉੱਪਰੋਂ ਥੱਲੇ ਉਤਰ ਕੇ ਨਹੀਂ ਆਇਆ ਕਿਸੇ ਵੀ ਤਰੀਕੇ ਦੀ
ਨਹੀਂ ਨਹੀਂ ਆਇਆ ਨਹੀਂ,
ਨਹੀਂ
ਕੋਈ ਮ-
ਥੱਲੇ ਨਹੀਂ ਆਇਆ ਜੀ, ਅਸੀਂ ਉੱਪਰ ਗਏ ਆ।
ਆਇਆ ਨਹੀਂ ਕੋਈ,
ਹਾਂ
ਸਾਡੇ ਨਾਲ ਕੋਈ ਥੱਲੇ ਨਹੀਂ ਗੱਲ ਕਰਨ ਆਇਆ ਜੀ। ਅਸੀਂ ਉੱਪਰ ਗਏ ਆ ਜੀ,
ਪੁਲਿਸ ਆਈ ਆ,
ਹਾਂ ਹਾਂ
ਪੁਲਿਸ ਨੇ ਵੀ ਸਾਨੂੰ ਉੱਪਰ ਲੈ ਕੇ ਗਏ ਨੇ, ਪਰ ਉਹ ਸਾਡੇ ਗੱਲ ਤੇ ਆਉਂਦੇ ਨਹੀਂਗੇ,
ਕੋਈ ਗੱਲ ਹਜੇ ਕਰ ਨਹੀਂ ਰਹੇ।
ਗੱਲ ਨਹੀਂ ਬਣੀ, ਕੀ ਕਹਿ ਕੀ ਕੀ ਕਹਿ ਜੇ ਉਹਨਾਂ ਵੱਲ?
ਗੱਲ ਕਰਦੇ ਹੀ ਨਹੀਂ ਸਾਡੇ ਨਾਲ। ਉਹ ਕਹਿੰਦੇ ਜੀ ਅਸੀਂ ਇਹ ਤਾਂ ਗੱਲ ਹੀ ਨਹੀਂ। ਮੈਂ ਕਿਹਾ ਸਾਡੇ ਆ ਕੋਈ ਵੀ ਤੁਹਾਡਾ ਪੁਆਇੰਟ ਸਹੀ ਨਹੀਂ ਹੈਗਾ ਸਾਡੇ ਬਰਾਬਰ, ਠੀਕ ਆ।
ਹਾਂਜੀ,
ਅਸੀਂ ਪੈਸੇ ਲੈ ਕੇ ਹਿੱਲਾਂਗੇ, ਚਾਹੇ ਸਾਨੂੰ ਦੋ ਦਿਨ ਲੱਗ ਜਾਣ, ਚਾਰ ਦਿਨ ਲੱਗ ਜਾਣ, ਚਾਹੇ ਸਾਨੂੰ ਜਾਨ ਦੇਣੀ ਪੈ ਜੇ, ਪਰ
ਹਾਂ,
ਇੱਕ ਹੋਰ ਗੱਲ ਆ,
ਗਾਂਹ ਨੂੰ ਵੀ ਲੋਕਾਂ ਨਾਲ ਅਸੀਂ ਠੱਗੀ ਮਾਰਨ ਨਹੀਂ ਦੇਣੀ।
ਬਿਲਕੁਲ।
ਹਾਂ,
ਵੀ ਜਿਹੜੀ ਇਹ ਮਾਰਕੀਟ ਦਾ ਪ੍ਰਧਾਨ ਸੀਗਾ ਇਸ ਮਾਰਕੀਟ ਦਾ, ਉਹਨੇ ਬਕਾਇਦਾ ਗੂਗਲ ਤੇ ਆਹ ਭਰ ਕੇ ਮੋਬਾਇਲ ਤੇ ਬੰਬਈ ਗੱਲ ਕੀਤੀ ਆ ਵੀ ਆਹ ਜਿਹੜੇ ਦੇਸ਼ ਦੇ ਵਿੱਚ ਗਏ ਆ ਇਹਦਾ ਕੀ ਮਤਲਬ ਸ਼ਰਤਾਂ ਨੇ।
ਜੀ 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 ਹੂੰ
ਉਹਨਾਂ ਨੇ ਸਾਰਾ ਕੁਝ ਮੋੜਵਾਂ ਦੱਸਤਾ।
ਜੀ।
ਉਹ ਸਾਰੀ ਗੱਲ ਅਸੀਂ ਦੱਸੀ ਜਾਂਦੇ ਹਾਂ ਵਾਰ-ਵਾਰ ਵੀ ਉਹ 'ਤੇ ਕੋਈ ਪੈਸਾ ਨਹੀਂ ਸੀ ਲੈਣਾ ਉਹਨਾਂ ਨੇ।
ਹੂੰ ਹੂੰ
ਉਹ ਸਾਰਾ ਮੈਸੇਜ ਵੀ ਆਇਆ, ਉਹਨੇ ਵੀ ਕਿਹਾ ਵੀ ਠੱਗੀ ਮਾਰੀ ਆ ਇਹ।
ਹੂੰ
ਤੇ ਇਸ ਕਰਕੇ ਅਸੀਂ ਸੱਚੇ ਹਾਂ, ਕੋਈ ਝੂਠ ਨਹੀਂ ਅਸੀਂ ਕਹਿ ਰਹੇ।
ਹੂੰ
ਅਸੀਂ ਕਹਿੰਦੇ ਹਾਂ ਵੀ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ, ਕਿਉਂਕਿ ਤੁਸੀਂ ਕੋਈ ਕੰਮ ਕੀਤਾ ਹੀ ਨਹੀਂ ਇੱਕ ਨੰਬਰ 'ਚ।
ਹੂੰ
ਜਦੋਂ ਸਾਰੇ ਦੋ ਨੰਬਰ 'ਚ ਕੰਮ ਨੇ, ਅਸੀਂ ਪੈਸੇ ਮੁੜਾ ਕੇ ਲਵਾਂਗੇ।
ਮੰਗ ਕੀ ਹੈ ਮੈਮ ਤੁਹਾਡੀ?
ਮੈਮ, ਮੇਰੇ ਸਾਰੇ ਪੈਰੇ ਪੈਸੇ ਵਾਪਸ ਕੀਤੇ ਜਾਣ।
ਜੀ।
ਹਾਂਜੀ।
ਜੇ ਨਾ ਹੋਏ ਫਿਰ?
ਮੈਮ, ਅਸੀਂ ਇੱਥੇ ਹੀ ਬੈਠੇ ਹਾਂ, ਲੈ ਕੇ ਹੀ ਜਾਵਾਂਗੇ।
ਮੱਚ ਕੇ ਮਰ ਜਾਂਗੇ, ਤੇਲ ਪਾ ਲਾਂਗੇ ਜੀ, ਪਰ ਇਹਨਾਂ ਨੂੰ
ਹੂੰ
ਨਹੀਂ ਨਹੀਂ, ਮਰਨਾ ਲੜਾਂਗੇ ਅਸੀਂ, ਲੜਾਂਗੇ।
ਚੱਕਰ ਚੱਲਣ ਨਹੀਂ ਦਿੰਦੇ ਅਸੀਂ। ਹਾਂ ਹਾਂ, ਧੁਰ ਤੱਕ ਲੜਾਂਗੇ ਜਿੰਨਾ ਚਿਰ ਸਾਡੇ ਗ- ਰਗਾਂ 'ਚ ਸਾਹ ਚੱਲਦਾ ਗਾ।
ਲੜੋਗੇ ਜਦੋਂ ਤੱਕ ਪੈਸੇ ਜੀ ਪੈਸੇ ਲੈ
ਠੀਕ ਆ? ਹਾਂ, ਪੈਸੇ ਪੈਸੇ ਲੈ ਕੇ ਹਿੱਲਾਂਗੇ, ਚਾਹੇ ਸਾਡੇ ਇਹਨਾਂ ਦੀਆਂ ਗੱਡੀਆਂ ਦੇ ਮੂਹਰੇ ਪੈਣਾ ਪੈ ਜੇ।
ਸੋ ਜਿਵੇਂ ਕਿ ਆਪਾਂ ਗੱਲ ਸੁਣ ਲਈ ਹੈ ਤੇ ਹੁਣ ਸਾਡੇ ਨਾਲ ਇੱਧਰ ਦੇ ਯਾਨੀ ਕਿ ਇਮੀਗ੍ਰੇਸ਼ਨ ਦੇ ਜਿਹੜੇ ਨੇ ਮਨਦੀਪ ਕੌਰ ਜੀ ਕਾਉਂਸਲਰ ਨੇ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਤੁਹਾਡੇ ਖਿਲਾਫ ਜਿਹੜੀ ਹੈ ਇੱਕ ਅ, ਕੁੜੀ ਵੱਲੋਂ ਜਿਹੜੀ ਹੈ ਨੋਟੀਫਿਕੇ ਆਪਾਂ ਕਹਿ ਸਕਦੇ ਹਾਂ ਐਲੀਗੇਸ਼ਨ ਲਾਏ ਜਾ ਰਹੇ ਕਿ ਵੀਹ ਲੱਖ ਚਾਲੀ ਹਜ਼ਾਰ ਦੀ ਉਹਨਾਂ ਨਾਲ ਠੱਗੀ ਹੋਈ ਹੈ ਤੁਹਾਡੇ ਥਰੂ, ਕੀ ਕਹਿਣਾ ਚਾਹੋਗੇ?
ਅ, ਪਹਿਲਾਂ ਤੇ ਠੱਗੀ ਅਸੀਂ ਕਿਹਨੂੰ ਕਹਿੰਦੇ ਆ?
ਹੂੰ
ਠੱਗੀ ਉਹ ਹੁੰਦੀ ਏ ਏਜੰਟ ਪੈਸੇ ਲੈ ਕੇ ਭੱਜ ਗਿਆ।
ਜੀ।
ਠੱਗੀ ਉਹ ਹੁੰਦੀ ਏ ਬੱਚੇ ਨਾਲ ਕਮਿਟਮੈਂਟ ਕੀਤੀ ਤੈਨੂੰ ਬਾਹਰ ਭੇਜਾਂਗੇ, ਪਰ ਉਹਨੂੰ ਭੇਜਿਆ ਨਹੀਂ ਤੇ ਪੈਸੇ ਲੈ ਲਏ, ਠੱਗੀ ਉਹ ਹੁੰਦੀ ਏ।
ਹੂੰ ਜੀ।
ਕੀ ਇਹ ਵੀ ਠੱਗੀ ਹੁੰਦੀ ਏ? ਸਟੂਡੈਂਟ ਵੀਜ਼ੇ ਦੇ ਸਟੂਡੈਂਟ ਨੂੰ ਬਾਹਰ ਭੇਜਿਆ, ਫੇਰ ਪੈਸੇ ਲਿੱਤੇ, ਉਹਨੂੰ ਠੱਗੀ ਕਹਾਂਗੇ ਆਪਾਂ?
ਹੂੰ ਜੀ।
ਇਹ ਬੱਚਾ ਸਟੂਡੈਂਟ ਵੀਜ਼ੇ ਤੇ ਜਿਹੜਾ ਸਾਡੇ ਕੋਲ ਫਿਨਲੈਂਡ ਗਿਆ, ਫਿਨਲੈਂਡ ਜਾ ਕੇ ਸਮਹਾਉ ਇਹਨੂੰ ਉੱਥੇ ਦਾ ਵਾਤਾਵਰਨ ਕਹਿੰਦੇ ਸਾਨੂੰ ਪਸੰਦ ਨਹੀਂ ਆਇਆ ਹੈਗਾ ਜਾਂ ਸਾਡਾ ਦਿਲ ਨਹੀਂ ਲੱਗਾ ਹੈਗਾ, ਤੇ ਵਾਪਸ ਆ ਕੇ ਕੰਪਨੀ ਤੇ ਬਲੇਮ ਕਰਦਾ ਹੈ ਕਿ ਸਾਡੀ ਜਿਹੜੀ ਫੀਸ ਲੱਗੀ ਹੈ ਉੱਥੇ ਸਾਨੂੰ ਵਾਪਸ ਲੈ ਕੇ ਦਿਓ, ਸਾਡੀ ਅੰਬੈਸੀ ਫੀਸ ਸਾਨੂੰ ਵਾਪਸ ਕਰੋ, ਸਾਡੇ ਇੰਸ਼ੋਰੈਂਸ ਦੇ ਪੈਸੇ ਵਾਪਸ ਲੈ ਕੇ ਦਿਓ।
ਹੂੰ ਜੀ। ਜੀ।
ਅਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ ਵਾਪਸ ਲੈ ਕੇ ਦਈਏ, ਜਦੋਂ ਕਿ ਤੁਸੀਂ ਹਰ ਇੱਕ ਆਫਰ ਲੈਟਰ ਪੜ੍ਹਦੇ ਹੋ, ਤੁਹਾਡੀ ਫੀਸ ਲਿਖੀ ਹੋਈ ਹੈ ਇੰਸਟੀਟਿਊਟ ਵੱਲੋਂ, ਅੰਬੈਸੀ ਵੱਲੋਂ ਤੁਹਾਨੂੰ ਸਾਰੇ ਲੈਟਰ ਆਉਂਦੇ, ਤੁਸੀਂ ਫਾਈਲ ਸਬਮਿਟ ਕਰਾਉਂਦੇ ਹੋ, ਤੁਹਾਡਾ ਵੀਜ਼ਾ ਆ ਜਾਂਦਾ, ਤੁਸੀਂ ਉੱਥੇ ਰਹਿ ਕੇ ਪੰਦਰਾਂ ਦਿਨ ਵਾਪਸ ਆਉਂਦੇ ਹੋ।
ਹੂੰ ਹੂੰ ਹੂੰ
ਮੈਡਮ, ਇੱਥੇ ਅਸੀਂ ਲੋਕਲ ਵੀ ਕਿਧਰੇ ਦਾਖਲਾ ਲੈਣ ਜਾਵਾਂਗੇ ਨਾ, ਮਹੀਨੇ ਬਾਅਦ ਮੈਂ ਪੜ੍ਹਨ ਨਹੀਂ ਨਾ ਜਾਵਾਂਗੀ, ਮੈਨੂੰ ਕਾਲਜ ਵਾਲਿਆਂ ਨੇ ਫੀਸ ਨਹੀਂ ਵਾਪਸ ਦੇਣੀ।
ਜੀ। ਜੀ।
ਇਹ ਤਾਂ ਫਿਰ ਵੀ ਅਸੀਂ ਬਾਹਰ ਭੇਜੇ ਸੀ।
ਪਰ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਈ ਫੀਸਾਂ ਨੇ ਜੋ ਕਿ ਤੁਸੀਂ ਬਿਲਕੁਲ ਨਜਾਇਜ਼ ਲਈਆਂ ਨੇ, ਬਿਲਕੁਲ ਉਹਨਾਂ ਉਹ ਜਿਲ- ਬਿਲਕੁਲ ਜਿਹੜੀਆਂ ਨੇ ਯੂਨੀਵਰਸਿਟੀ ਵੱਲੋਂ ਲਾ ਲਓ ਜਾਂ ਫਿਰ ਕਾਲਜ ਵੱਲੋਂ ਲਾ ਲਓ, ਬਿਲਕੁਲ ਮੁਫਤ ਦੇ ਵਿੱਚ ਸੀਗੀ। ਜਿਵੇਂ ਕਿ ਲੈਂਗੁਏਜ ਦਾ ਕੋਰਸ ਤੁਸੀਂ ਤੇਰਾਂ ਹਜ਼ਾਰ ਨੌ ਸੌ ਰੁਪਏ ਉਹਨਾਂ ਤੋਂ ਲਏ ਆ, ਲੇਕਿਨ ਉਹ ਬਿਲਕੁਲ ਫ੍ਰੀ ਸੀਗਾ।
ਇਹ ਚੀਜ਼ ਦਾ ਸਬੂਤ ਜਿਹੜਾ ਹੁੰਦਾ ਇੰਸਟੀਟਿਊਟ ਦੇ ਵੈਬਸਾਈਟ 'ਤੇ ਹੁੰਦਾ। ਜਦੋਂ ਵੀ ਇੱਥੇ ਕਿਸੇ ਦੀ ਆਫਰ ਲੈਟਰ ਆਉਂਦੀ, ਉੱਥੇ ਫੀਸ ਲਿਖੀ ਹੁੰਦੀ, ਤੁਹਾਡੇ ਕੋਰਸ ਦੀ ਫੀਸ ਕੀ ਹੈ, ਤੁਸੀਂ ਕੋਈ ਲੈਂਗੁਏਜ ਕਰਦੇ ਹੋ ਉਹਦੀ ਫੀਸ ਕੀ, ਬਕਾਇਦਾ ਇਹਨਾਂ ਨੂੰ ਪੜ੍ਹਾਇਆ ਜਾਂਦਾ, ਫਿਰ ਹੀ ਇਹ ਸਾਨੂੰ ਪੈਸੇ ਦਿੰਦੇ ਨੇ।
ਜੀ।
ਔਰ ਉਹ ਚੀਜ਼ ਹੈ ਇਹਨਾਂ ਦੇ ਅਕਾਊਂਟ ਦੇ ਵਿੱਚ ਇਹਨਾਂ ਬੱਚਿਆਂ ਦੀਆਂ ਬਾਹਰ ਫੀਸਾਂ ਜਾਂਦੀਆਂ ਨੇ। ਸੋ ਉਹ ਚੀਜ਼ ਦਾ ਤਾਂ ਪ੍ਰੂਫ ਲੈ ਕੇ ਬੱਚਾ ਜਿਹੜਾ ਅੰਬੈਸੀ ਜਾਂਦਾ।
ਹੂੰ
ਕਦੀ ਕੋਈ ਫ੍ਰੀ ਵੀ ਵੀਜ਼ੇ ਆਉਂਦੇ ਨੇ ਬਿਨਾਂ ਫੀਸ ਦਿੱਤੇ ਵੀ।
ਤੇ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਾਣਾ ਤਾਂ ਮੈਂ ਯੂਕੇ ਸੀ, ਪਰ ਇਹਨਾਂ ਨੇ ਮੇਰੀ ਫਾਈਲ ਜਿਹੜੀ ਹੈ ਕੋਈ ਹੋਰ ਕੰਟਰੀ ਤੇ ਲਵਾ ਕੇ ਦੇ ਦਿੱਤੀ ਹੈ।
ਨਹੀਂ।
ਤੇ ਡੀ ਸੈਸ਼ਨ ਦਾ ਜਿਹੜਾ ਵੀਜ਼ਾ ਲਵਾ ਕੇ ਦਿੱਤਾ ਹੈ।
ਨਹੀਂ, ਯੂਕੇ ਸਾਡੇ ਕੋਲ ਆਏ ਸੀ ਕਿ ਸਾਨੂੰ ਸਪਾਊਸ ਕੇਸ ਤੇ ਯੂਕੇ ਤੇ ਭੇਜੋ।
ਹੂੰ
ਸੋ ਯੂਕੇ ਦੇ ਕੁਝ ਰੂਲਸ ਚੇਂਜ ਹੋਏ ਨੇ। ਯੂਕੇ ਸਿਰਫ ਹੁਣ ਰਿਸਰਚ ਪ੍ਰੋਗਰਾਮ ਤੇ ਬੱਚਾ ਜਿਹੜਾ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦਾ, ਬਾਕੀ ਪ੍ਰੋਗਰਾਮ ਵਿੱਚ ਸਪਾਊਸ ਨਹੀਂ ਜਾ ਸਕਦਾ।
ਜੀ।
ਹੁਣ ਜਦੋਂ ਕੋਈ ਵਿਆਹਿਆ ਬੰਦਾ ਸਾਡੇ ਕੋਲ ਆਉਂਦਾ, ਸਾਨੂੰ ਦੋਨਾਂ ਦਾ ਸੁਣਨਾ ਪੈਂਦਾ।
ਹੂੰ
ਇਹ ਤੇ ਨਹੀਂ ਹੈ ਕਿ ਅਸੀਂ ਕੁੜੀ ਨੂੰ ਭੇਜ ਦਈਏ ਤੇ ਮੁੰਡਾ ਇੱਥੇ ਖੱਜਲ ਹੁੰਦਾ ਰਵੇ, ਇਹ ਵੀ ਚੀਜ਼ ਨਹੀਂ ਹੈ।
ਹੂੰ
ਸੋ ਅਸੀਂ ਉਹਨਾਂ ਨੂੰ ਦੱਸਿਆ ਕਿ ਫਿਨਲੈਂਡ ਇੱਕ ਕੰਟਰੀ ਹੈ ਜਿਹਦੇ 'ਚ ਤੁਸੀਂ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਹੋ।
ਜੀ।
ਸੋ ਉਹਨਾਂ ਨੇ ਫਿਨਲੈਂਡ ਦਾ ਬਕਾਇਦਾ ਆਨਲਾਈਨ ਕਲਾਸਿਸ ਵੀ ਲਗਾਈਆਂ ਨੇ। ਸੋ ਇਹ ਚੀਜ਼ ਗਲਤ ਹੈ ਕਿ ਉਹਨਾਂ ਨੂੰ ਪਤਾ ਨਹੀਂ ਸੀ।
ਹੂੰ
ਹੁਣ ਅਸੀਂ
ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜਾ ਸਰਟੀਫਿਕੇਟ ਤੁਸੀਂ ਉਹਨਾਂ ਨੂੰ ਦਿੱਤਾ ਹੈ ਬਿਲਕੁਲ ਫੇਕ ਆ, ਉਹ ਬਿਲਕੁਲ ਜੈਨੂਅਨ ਨਹੀਂ ਹੈਗਾ।
ਕਿਹੜਾ ਸਰਟੀਫਿਕੇਟ?
ਜਿਹੜਾ ਵੀ ਉਹਨਾਂ ਨੂੰ ਸਟੱਡੀ ਨੂੰ ਲੈ ਕੇ ਦਿੱਤਾ ਆ ਜਾਂ ਫਿਰ ਹੋਰ ਚੀਜ਼ ਨੂੰ ਲੈ ਕੇ ਦਿੱਤਾ।
ਨਹੀਂ, ਉਹ ਵੀਜ਼ਾ ਝੂਠਾ ਕਹਿ ਰਹੇ, ਕਹਿੰਦੇ ਕਿ ਤੁਸੀਂ ਸਟੂਡੈਂਟ ਵੀਜ਼ਾ ਕਹਿ ਕੇ ਸਾਡਾ ਟੂਰਿਸਟ ਲਵਾਤਾ।
ਜੀ।
ਕਿਹੜੀ ਕੰਟਰੀ ਹੈ ਜਿਹੜਾ ਸਟੂਡੈਂਟ ਟੂਰਿਸਟ ਵੀਜ਼ੇ ਤੇ ਸਟੂਡੈਂਟ ਦੇ ਸਾਰੇ ਪੇਪਰ ਦੇਖਦੀ ਹੈ, ਸਟੂਡੈਂਟ ਦੀ ਸਾਰੀ ਕਾਰਵਾਈ ਹੁੰਦੀ ਹੈ, ਸਾਰਾ ਕੁਝ ਇਮੀਗ੍ਰੇਸ਼ਨ ਹੁੰਦੀ, ਫਿਰ ਭੇਜਦੀ ਹੈ।
ਹੂੰ ਹੂੰ ਹੂੰ
ਟੂਰਿਸਟ ਵੀਜ਼ਾ ਨਹੀਂ ਹੈ, ਸਟੂਡੈਂਟ ਵੀਜ਼ਾ ਹੈ।
ਸਟੂਡੈਂਟ ਵੀਜ਼ਾ ਹੈ। ਤੇ ਉਹਨਾਂ ਵੱਲੋਂ ਇਦਾਂ ਕਿਉਂ ਕਿਹਾ ਜਾ ਰਿਹਾ ਕਿ ਜਿਹੜਾ ਮੇਰਾ ਵੀਜ਼ਾ ਹੈ ਇੱਕ ਤਾਂ ਡੀ ਸੈਸ਼ਨ ਦਾ ਹੈ, ਉੱਪਰ ਜੇ ਆਪਾਂ ਗੱਲ ਕਰ ਲਈਏ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਮਤਲਬ ਕਿ ਉਹਨਾਂ ਦਾ ਜਿਹੜਾ ਸਟੂਡੈਂਟ ਯਾਨੀ ਸਟੱਡੀ ਵੀਜ਼ਾ ਦੀ ਥਾਂ ਜਿਹੜਾ ਹੈ ਟੂਰਿਸਟ ਵੀਜ਼ਾ ਲਵਾ ਕੇ ਦਿੱਤਾ ਹੈ।
ਮੈਮ, ਹਰ ਕੰਟਰੀ ਦੇ ਨਾ ਆਪਣੇ ਰੂਲ ਨੇ। ਜਿੱਦਾਂ ਅਸੀਂ ਯੂਕੇ ਜਾਂਦੇ ਹਾਂ, ਸਾਡਾ ਤਿੰਨ ਮਹੀਨੇ ਦਾ ਸਟਿੱਕਰ ਵੀਜ਼ਾ ਆਉਂਦਾ।
ਜੀ ਜੀ।
ਪਹਿਲਾਂ ਇੱਕ ਮਹੀਨੇ ਦਾ ਆਉਂਦਾ ਸੀ, ਫਿਰ ਕੋਵਿਡ ਤੋਂ ਬਾਅਦ ਤਿੰਨ ਮਹੀਨੇ ਦਾ ਕਰਤਾ। ਉੱਥੇ ਜਾ ਕੇ ਤੁਹਾਨੂੰ ਬੀ ਆਰ ਪੀ ਕਾਰਡ ਮਿਲਦਾ।
ਜੀ।
ਕੈਨੇਡਾ ਜਾਂਦੇ ਹਾਂ, ਜਿੰਨਾ ਤੁਹਾਡੀ ਸਟੱਡੀ ਉਨਾ ਵੀਜ਼ਾ ਮਿਲਦਾ।
ਹੂੰ
ਯੂ ਐਸ ਜਾਂਦੇ ਹਾਂ, ਸਾਨੂੰ ਪੰਜ ਸਾਲ ਦਾ ਵੀਜ਼ਾ ਦਿੰਦੇ। ਇੱਦਾਂ ਹੀ ਅਸੀਂ ਸ਼ੈਨੇਗਨ ਜਾਂਦੇ ਹਾਂ, ਦੋ ਕੈਟਾਗਰੀ ਹੁੰਦੀ ਆ, ਸੀ ਕੈਟਾਗਰੀ, ਡੀ ਕੈਟਾਗਰੀ।
ਹੂੰ
ਪੜ੍ਹਾਈ ਵਾਲਿਆਂ ਦੀ ਅਲੱਗ ਕੈਟਾਗਰੀ, ਜਿਹਨੇ ਫੈਮਿਲੀ ਤੇ ਜਾਣਾ, ਘੁੰਮਣ ਫਿਰਨ ਜਾਣਾ, ਉਹਦੀ ਅਲੱਗ ਕੈਟਾਗਰੀ।
ਜੀ। ਤੇ ਮੈਮ, ਕਿਉਂ ਤੁਹਾਡੇ ਤੇ ਜਿਹੜੇ ਐਲੀਗੇਸ਼ਨ ਆ ਲਾਏ ਜਾ ਰਹੇ, ਕਿਉਂ protest ਆ ਜਿਹੜਾ ਬਾਹਰ ਕੀਤਾ ਜਾ ਰਿਹਾ, ਰੀਜ਼ਨ ਕੀ ਹੈ?
ਜਦੋਂ ਸਟੂਡੈਂਟ ਸਾਡੇ ਕੋਲ ਵਾਪਸ ਆਇਆ ਔਰ ਸਟੂਡੈਂਟ ਦੀ ਮੇਨ ਚੀਜ਼ ਇਹ ਦੱਸਦੇ ਆ ਕਿ ਮੈਮ, ਮੈਂ ਤੁਹਾਨੂੰ ਇੱਕ ਚੀਜ਼ ਕਵਾਂਗੀ ਕਿ ਅਸੀਂ ਪੰਜਾਬ ਵਿੱਚ ਰਹਿੰਦੇ ਹਾਂ, ਅਸੀਂ ਪੰਜਾਬ ਤੋਂ ਬਾਅਦ ਦਿੱਲੀ ਜਾਂਦੇ ਹਾਂ ਨਾ, ਸਾਨੂੰ ਤਿੰਨ ਚਾਰ ਮਹੀਨੇ ਸੈਟਲ ਹੋਣ ਨੂੰ ਲੱਗ ਜਾਂਦੇ ਨੇ, ਲੈਂਗੁਏਜ ਨੂੰ ਲੱਗ ਜਾਂਦੇ ਨੇ, ਇਨਵਾਇਰਮੈਂਟ ਲਈ।
ਜੀ। ਜੀ, ਡੈਫੀਨਿਟਲੀ।
ਅੱਜ ਕੱਲ੍ਹ ਦੇ ਬੱਚਿਆਂ 'ਚ ਇੰਨਾ ਕੁ ਸਬਰ ਨਹੀਂ ਹੈਗਾ, ਬਾਹਰ ਜਾ ਕੇ ਪੰਦਰਾਂ ਦਿਨ 'ਚ ਕਿਸੇ ਕੰਟਰੀ ਨੂੰ ਜੱਜ ਕਰ ਲਿਆ ਇਹਨਾਂ ਨੇ।
ਅੱਛਾ, ਤੁਹਾਡੇ ਕੋਲ ਕੋਈ ਮਤਲਬ ਪ੍ਰੂਫ ਹੈਗਾ ਕਿ ਜਿਸ ਥਾਂ ਤੋਂ ਤੁਸੀਂ ਉਹਨਾਂ ਨੂੰ ਰੋਂਗ ਪ੍ਰੂਫ ਕਰ ਸਕੋ? ਤੁਹਾਡੇ ਕੋਲ ਕੋਈ ਮਤਲਬ ਰਸੀਦਾਂ ਪਈਆਂ ਹੋਣ ਜਾਂ ਸਲਿੱਪ ਜਿਹੜੀਆਂ ਨੇ ਪਈਆਂ ਹੋਣ?
ਸਟੂਡੈਂਟ ਵੀਜ਼ੇ ਦਾ ਮੈਮ ਮੇਰਾ ਬਹੁਤ ਸਾਫ਼ ਸੁਥਰਾ ਕੰਮ ਹੈ ਜੀ। ਇਸ ਕੰਪਨੀ ਨੂੰ ਇਸੇ ਬਿਲਡਿੰਗ ਵਿੱਚ ਸਤਾਰਾਂ ਸਾਲ ਹੋ ਗਏ ਨੇ, ਇਹ ਅਠਾਰਵਾਂ ਸਾਲ ਚੱਲ ਰਿਹਾ।
ਜੀ। ਜੀ।
ਜਲੰਧਰ ਸਾਡਾ ਹੈੱਡ ਆਫਿਸ ਹੈ, ਅਠਾਰਾਂ ਸਾਲ ਉੱਥੇ ਹੋ ਚੁੱਕੇ ਨੇ।
ਹੂੰ
ਸਟੂਡੈਂਟ ਦਾ ਬੜਾ ਨੀਟ ਐਂਡ ਕਲੀਨ ਪ੍ਰੋਸੈਸ ਹੁੰਦਾ ਹੈ। ਐਪਲੀਕੇਸ਼ਨ ਫੀਸ ਦੀ ਰਸੀਦ ਹੁੰਦੀ ਹੈ ਜੀ, ਯੂਨੀਵਰਸਿਟੀ ਫੀਸ ਦੀ ਰਸੀਦ ਹੁੰਦੀ ਹੈ, ਅੰਬੈਸੀ ਦੀਆਂ ਰਸੀਦਾਂ ਆਉਂਦੀਆਂ ਨੇ, ਹੋਰ ਕੋਈ ਵੀ ਖਰਚਾ ਹੁੰਦਾ ਉਹਦੀਆਂ ਰਸੀਦਾਂ ਹੁੰਦੀਆਂ ਨੇ।
ਹੂੰ ਤੇ ਮੈਮ, ਉਹਨਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਜੇਕਰ ਸਾਡੇ ਪੈਸੇ ਸਾਨੂੰ ਵਾਪਸ ਨਾ ਦਿੱਤੇ ਗਏ, ਅਸੀਂ ਇੱਥੇ ਜਿਹੜਾ ਹੈ ਧਰਨਾ ਇਸ ਤਰੀਕੇ ਨਾਲ ਲਾ ਕੇ ਰੱਖਾਂਗੇ, ਭਾਵੇਂ ਸਾਨੂੰ ਤਿੰਨ ਦਿਨ ਲੱਗ ਜਾਣ, ਚਾਰ ਦਿਨ ਲੱਗ ਜਾਣ ਜਾਂ ਪੂਰਾ ਮਹੀਨਾ ਲੱਗ ਜਾਵੇ।
ਇਹ ਤੇ ਮੈਂ ਸਾਰੇ ਵਿਊਅਰਸ ਨੂੰ ਵੀ ਕਹਾਂਗੇ ਕਿ ਅਸੀਂ ਤੁਹਾਡੇ ਕੋਲ ਹੁਣ ਦੋਨਾਂ ਪਾਸਾਂ ਦੀ ਸਟੋਰੀ ਹੈ। ਤੁਸੀਂ ਸਿਰਫ ਹਰੀ ਪੱਗ ਦੇਖ ਕੇ ਇਹ ਨਹੀਂ ਕਹਿਣਾ ਕਿ ਉਹ ਬਜ਼ੁਰਗ ਨੇ ਤੇ ਉਹ ਸਹੀ ਹੋਣਗੇ। ਤੁਸੀਂ ਦੋਨੋਂ ਪਾਸਾਂ ਦੀ ਸਟੋਰੀ ਸੁਣੋ। ਜਿੱਥੇ ਅਸੀਂ ਗਲਤ ਆ, ਅਸੀਂ ਉੱਥੇ ਖੜੇ ਹੋਏ ਹਾਂ। ਅਸੀਂ ਫੇਰ ਵੀ ਬੱਚਾ ਵਾਪਸ ਆ ਗਿਆ, ਉਹਦੀ ਫੀਸ ਮੰਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਤੁਹਾਡੇ ਵੱਲੋਂ ਜਿਹੜੇ ਨੇ ਦਸ ਲੱਖ ਰੁਪਏ ਜਿਹੜੇ ਦਿੱਤੇ ਜਾ ਰਹੇ ਆ ਉਹਨਾਂ ਨੂੰ, ਇਹ ਗੱਲ ਬਿਲਕੁਲ ਸਹੀ ਹੈ?
ਦਸ ਲੱਖ ਦੀ ਕਮਿਟਮੈਂਟ ਨਹੀਂ ਹੋਈ ਮੈਮ। ਦਸ ਲੱਖ ਕੀ ਕਿਹਾ ਸੀ ਕਿ ਜਿੰਨਾ ਦੋ ਮਹੀਨੇ ਚੱਲ ਰਹੇ ਨੇ, ਸਾਡੀ ਟੀਮ ਪੂਰੀ ਮਿਹਨਤ ਕਰ ਰਹੀ ਦਿਨ ਰਾਤ ਕਿ ਬੱਚੇ ਦੀ ਫੀਸ ਕਿਸੇ ਕਾਰਨਾਂ ਕਰਕੇ ਵਾਪਸ ਆ ਜੇ।
ਜੀ।
ਸੋ ਇੰਸਟੀਟਿਊਟ ਜਿਹੜਾ ਹੈ ਅੱਠ ਹਜ਼ਾਰ ਯੂਰੋ ਤੇ ਮੰਨਿਆ ਕਿ ਅਸੀਂ ਫੀਸ ਵਾਪਸ ਦੇ ਦਾਂਗੇ।
ਜੀ।
ਜੀ।
ਅੱਛਾ, ਉਹਨਾਂ ਨੇ ਇੱਕ ਇਹ ਵੀ ਗੱਲ ਕਹੀ ਹੈ ਕਿ ਜਦੋਂ ਮੈਂ ਉੱਥੇ ਗਈ, ਮੈਨੂੰ ਲੈਂਗੁਏਜ ਦਾ ਬਹੁਤ ਜ਼ਿਆਦਾ ਇਸ਼ੂ ਆਇਆ, ਜਦ ਕਿ ਇਹਨਾਂ ਨੇ ਮੈਨੂੰ ਪਹਿਲਾਂ ਇਹ ਚੀਜ਼ ਦੱਸੀ ਹੋਈ ਨਹੀਂ।
ਮੈਮ, ਜਦੋਂ ਅਸੀਂ ਕਿਸੇ ਵੀ ਕੰਟਰੀ ਬਾਹਰ ਜਾਂਦੇ ਹਾਂ ਨਾ, ਦੇਖੋ, ਅਸੀਂ ਪੰਜਾਬ ਵਿੱਚ ਰਹਿੰਦੇ ਹਾਂ, ਪੰਜਾਬੀ ਬੋਲਦੇ ਹਾਂ, ਲਿਖਦੇ, ਪੜ੍ਹਦੇ, ਸੁਣਦੇ ਹਾਂ, ਸਾਡਾ ਫਲੋ ਪੰਜਾਬੀ 'ਚ ਜ਼ਿਆਦਾ ਹੈ, ਸਾਡਾ ਇਨਵਾਇਰਮੈਂਟ ਇਵੇਂ ਦਾ।
ਹੂੰ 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 ਹੂੰ
ਅਸੀਂ ਬਾਹਰ ਜਾਂਦੇ ਹਾਂ, ਇਨਵਾਇਰਮੈਂਟ ਚੇਂਜ ਹੁੰਦਾ, ਬੱਚੇ ਕੋ ਆਇਲਸ ਹੁੰਦੀ ਹੈ, ਥੋੜ੍ਹੀ ਜਿਹੀ ਕੋਸ਼ਿਸ਼ ਕਰਦਾ ਬੱਚਾ ਬੋਲਣ ਦੀ।
ਹੂੰ
ਹੁਣ ਅਸੀਂ ਕਹਿ ਦਈਏ ਕਿ ਜਿਹੜੀ ਚੀਜ਼ ਨੂੰ ਟਾਈਮ ਲੱਗਦਾ ਸਿੱਖਣ ਨੂੰ, ਉਹ ਪੰਦਰਾਂ ਦਿਨ 'ਚ ਆ ਜੇ, ਇੱਦਾਂ ਤਾਂ ਨਹੀਂ ਹੁੰਦਾ।
ਹੂੰ
ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਤੇ ਮੈਮ, ਕੁਝ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਧਰਨੇ ਲੱਗ ਰਹੇ ਆ, protest ਕੀਤਾ ਜਾ ਰਿਹਾ, ਤੁਹਾਡੇ ਇਮੀਗ੍ਰੇਸ਼ਨ ਦੇ ਖਿਲਾਫ ਜਿਹੜੇ ਹੈ ਐਲੀਗੇਸ਼ਨ ਲਾਇਆ ਜਾ ਰਿਹਾ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਮੀਗ੍ਰੇਸ਼ਨ ਵਾਲੇ ਕਰਦੇ ਕੀ ਗਲਤ ਨੇ। ਇੱਕ ਤਾਂ ਤੁਹਾਨੂੰ ਰੋਜ਼ਗਾਰ ਤੇ ਲਾਉਂਦੇ ਨੇ, ਤੁਹਾਨੂੰ ਪੜ੍ਹਾਈ ਤੇ ਬਾਹਰ ਭੇਜਦੇ ਨੇ, ਕੋਈ ਛੋਟਾ ਜਿਹਾ ਕੋਰਸ ਦੇਖਦੇ ਨੇ ਕਿ ਕੋਰਸ ਦੇ ਨਾਲ ਤੁਸੀਂ ਪੜ੍ਹ ਵੀ ਸਕੋ, ਆਪਣੇ ਘਰ ਪੈਸੇ ਵੀ ਭੇਜ ਸਕੋ, ਆਪਣਾ ਖਰਚ ਵੀ ਕਰ ਸਕੋ।
ਹੂੰ
ਫੇਰ ਵੀ ਸਾਨੂੰ ਇਹ ਗੱਲਾਂ ਸੁਣਨੀਆਂ ਪੈਂਦੀਆਂ ਨੇ। ਇਹ ਚੀਜ਼ ਦੀ ਸਾਨੂੰ ਸਮਝ ਨਹੀਂ ਆਉਂਦੀ ਕਿਉਂ ਕਿ ਹਮੇਸ਼ਾ ਇਮੀਗ੍ਰੇਸ਼ਨ ਵਾਲੇ ਹੀ ਕਿਉਂ ਫਸਦੇ ਨੇ।
ਹੂੰ ਹੂੰ ਅੱਛਾ, ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਅਸੀਂ ਛੇ ਤੋਂ ਸੱਤ ਵਾਰੀ ਜਿਹੜੇ ਇੱਥੇ ਆ ਗਏ, ਕਈ ਵਾਰੀ ਸਾਨੂੰ ਮੈਡਮ ਮਿਲਦੀ ਨਹੀਂ ਤੇ ਸਾਡੇ ਜਿਹੜੇ ਹੈ ਹਜੇ ਤੱਕ ਗੱਲ ਜਿਹੜੀ ਹੈ, ਯਾਨੀ ਕਿ ਜਿਹੜੇ ਸਾਡਾ ਮੈਟਰ ਸੋਲਵ ਨਹੀਂ ਕੀਤਾ ਜਾ ਰਿਹਾ, ਤਾਂ ਕਰਕੇ ਸਾਨੂੰ ਜਿਹੜਾ ਧਰਨਾ ਲਾਣਾ ਪਿਆ ਇੱਥੇ।
ਮੈਡਮ, ਇੱਥੇ ਸੌ ਦੀ ਗਿਣਤੀ 'ਚ ਮੇਰੇ ਦਫ਼ਤਰ ਕਲਾਇੰਟ ਆਉਂਦੇ ਨੇ। ਕਿਸੇ ਇੱਕ ਬੰਦੇ ਕਰਕੇ ਮੈਂ ਦਫ਼ਤਰ ਨਹੀਂ ਬੰਦ ਕਰਾਂਗੀ।
ਹੂੰ
ਅਸੀਂ ਸਹੀ ਹਾਂ। ਮੇਰਾ ਦਫ਼ਤਰ ਕਦੀ ਵੀ ਬੰਦ ਨਹੀਂ ਹੋਇਆ ਹੈਗਾ, ਸਿਰਫ ਇੱਕ ਦੀਵਾਲੀ ਤੇ ਬੰਦ ਹੁੰਦਾ ਜੀ, ਇੱਕ ਐਤਵਾਰ ਬੰਦ ਹੁੰਦਾ।
ਹੂੰ
ਇੱਥੇ ਹੀ ਹੁੰਦੇ ਆ। ਕਈ ਵਾਰੀ ਕੋਈ ਕੰਮ ਹੁੰਦਾ, ਸਟਾਫ ਸਾਰਾ ਇੱਥੇ ਬੈਠਾ ਹੁੰਦਾ, ਬ੍ਰਾਂਚ ਮੈਨੇਜਰ ਇੱਥੇ ਬੈਠੀ ਹੁੰਦੀ ਹੈ।
ਹੂੰ
ਅਸੀਂ ਇਹਨਾਂ ਨੂੰ ਕਹਿੰਦੇ ਹਾਂ, ਕਈ ਵਾਰੀ ਸਾਨੂੰ ਜਲੰਧਰ ਕੰਮ ਹੁੰਦਾ, ਕਈ ਵਾਰੀ ਕਲਾਇੰਟ ਆਏ ਹੁੰਦੇ ਨੇ, ਵੀਜ਼ੇ ਦੇਣੇ ਹੁੰਦੇ ਜਾਂ ਇਨਫੋਰਮੇਸ਼ਨ ਲਈ ਆਏ ਹੁੰਦੇ ਨੇ, ਕਿ ਇਸ ਵਾਰ ਤੁਸੀਂ ਜਲੰਧਰ ਆ ਜਾਓ, ਨਹੀਂ ਤੁਸੀਂ ਇੱਥੇ ਹੀ ਆ ਕੇ ਸਾਨੂੰ ਮਿਲੋ।
ਹੂੰ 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 ਹੂੰ
ਸੋ ਉਹਦੇ ਕਰਕੇ ਮੈਨੂੰ ਲੱਗਦਾ ਕਿ ਇੱਕ ਵਾਰੀ ਅਸੀਂ ਸ਼ਾਇਦ ਇਹਨਾਂ ਨੂੰ ਨਹੀਂ ਮਿਲੇ। ਚੌਥੀ ਮੀਟਿੰਗ ਹੈ ਅੱਜ ਇਹਨਾਂ ਨਾਲ।
ਤੇ ਕੁੜੀ ਸਿਰਫ ਇੱਕ ਦਿਲ ਨਾ ਲੱਗਣ ਕਰਕੇ ਵਾਪਸ ਆਈ ਹੈ ਕਿ ਕੋਈ ਹੋਰ ਰੀਜ਼ਨ ਵੀ ਹੈ ਜਿਹੜਾ ਦੱਸਿਆ ਗਿਆ, ਤੇ ਕੀ ਕਹਿ ਕੇ ਉੱਥੇ ਵਾਪਸ ਆਈ ਹੈ?
ਮੈਡਮ, ਬੱਚਾ ਜਿਹੜਾ ਉੱਥੇ ਝੂਠ ਬੋਲ ਕੇ ਵਾਪਸ ਆਇਆ ਕਿ ਮੈਨੂੰ ਐਲਰਜੀ ਹੋ ਗਈ, ਮੈਨੂੰ ਇਨਫੈਕਸ਼ਨ ਹੈ।
ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਇਹ ਤਾਂ ਬਿਲਕੁਲ ਜੈਨੂਅਨ ਹੈ, ਮੈਨੂੰ ਐਲਰਜੀ ਹੋਈ ਹੈ ਤੇ ਮੇਰੇ ਜਿਹੜੇ ਮੈਂ ਮੈਡੀਕਲ ਸਰਟੀਫਿਕੇਟ ਦਿੱਤਾ ਉਹ ਵੀ ਬਿਲਕੁਲ ਜੈਨੂਅਨ ਹੈ।
ਅਸੀਂ ਬਾਹਰ ਵੀਹ ਲੱਖ ਲਾ ਕੇ ਜਾਂਦੇ ਹਾਂ, ਅਸੀਂ ਉਸ ਕੰਟਰੀ 'ਚ ਕਹਿ ਦਿਓ ਮੇਰੇ ਖੁਰਕ ਹੋਣ ਲੱਗ ਪਈ, ਵੀਹ ਲੱਖ ਲੱਗਾ, ਮੈਂ ਵਾਪਸ ਚੱਲੀ ਹਾਂ, ਇਹ ਕਿੱਥੇ ਦੀ ਸਿਆਣਪ ਹੈ?
ਹੂੰ ਹੂੰ ਹੂੰ
ਉੱਥੇ ਦਵਾਈ ਨਹੀਂ ਮਿਲਦੀ? ਉਹ ਸਾਡੇ ਨਾਲੋਂ ਜ਼ਿਆਦਾ ਐਡਵਾਂਸ ਨੇ ਸਗੋਂ।
ਬਿਲਕੁਲ।
ਸੋ ਇਹ ਚੀਜ਼ਾਂ ਮੈਮ ਸਭ ਗਲਤ ਹੈ ਕਿ ਸਿਰਫ ਇੱਕ ਹੁਣ ਇਹਨਾਂ ਕੋਲ ਗਲਤੀ ਹੋ ਗਈ ਵਾਪਸ ਆ ਕੇ, ਜੋ ਕਿ ਨਹੀਂ ਹੋਣੀ ਚਾਹੀਦੀ ਸੀ। ਸੋ ਲੈ ਦੇ ਕੇ ਜਿਹੜਾ ਏਜੰਟ ਵਧੀਆ ਕੰਮ ਕਰਕੇ ਵੀ ਫਸ ਜਾਂਦਾ, ਮਾੜਾ ਕੰਮ ਕਰਕੇ ਚਲੋ ਫਸਦਾ ਹੀ ਫਸਦਾ ਹੈ ਨਾ, ਇਹ ਚੀਜ਼ ਹੈ।
ਹੂੰ ਸੋ ਕਿਤੇ ਨਾ ਕਿਤੇ ਲੱਗ ਰਿਹਾ ਕਿ ਇਮੀਗ੍ਰੇਸ਼ਨ ਤੇ ਜਿਹੜੇ ਐਲੀਗੇਸ਼ਨ ਲਾਏ ਗਏ ਨੇ, ਉਹ ਬਿਲਕੁਲ ਝੂਠੇ ਨੇ।
ਸਾਫ਼ ਝੂਠ ਹੈ ਜੀ। ਸਾਡੇ ਕੋਲ ਹਰ ਇੱਕ ਚੀਜ਼ ਦਾ ਆਪਣੇ ਕੰਮ ਦਾ ਪ੍ਰੂਫ ਹੈਗਾ, ਹਰ ਇੱਕ ਚੀਜ਼ ਦਾ ਬਿਲਕੁਲ ਦਿਖਾਵਾਂਗੇ।
ਜੀ, ਦਿਖਾਓਗੇ ਤੁਸੀਂ ਸਾਨੂੰ? ਸੋ ਆਲੋ ਜੀ, ਆਪਾਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਇਮੀਗ੍ਰੇਸ਼ਨ ਵਾਲਿਆਂ ਦੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਜਿੰਨੇ ਵੀ ਐਲੀਗੇਸ਼ਨ ਸਾਡੇ ਤੇ ਲੱਗੇ ਨੇ ਬਿਲਕੁਲ ਝੂਠੇ ਨੇ। ਜੇਕਰ ਦੂਜੇ ਪਾਸੇ ਦੀ ਗੱਲ ਸੁਣੀ ਜਾਵੇ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਮੀਗ੍ਰੇਸ਼ਨ ਵਾਲਿਆਂ ਨੇ ਸਾਡੇ ਨਾਲ ਵੀਹ ਲੱਖ ਤੀਹ ਹਜ਼ਾਰ ਦੀ ਜਿਹੜੀ ਹੈ ਠੱਗੀ ਕੀਤੀ ਹੈ। ਸੋ ਤੁਹਾਨੂੰ ਕਿੰਨਾ ਦੀ ਗੱਲ ਜਿਹੜੀ ਹੈ ਜੈਨੂਅਨ ਲੱਗ ਰਹੀ ਹੈ, ਤੁਸੀਂ ਆਪਣੀ ਰਾਏ ਜਿਹੜੀ ਹੈ ਜ਼ਰੂਰ ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਦੇ ਸਕਦੇ ਹੋ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬਸੀ ਨਾਲ।